ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਕਾ ਜਾਰੀ ਕੀਤਾ ਸੀ, ਉਸ ਦੇ ਉੱਪਰ ਲਿਖਿਆ ਸੀ ਸੱਕਾ ਜਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਬ ਅਸਤ। ਪਰ ਜਿਹੜਾ ਸਿੱਕਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਜਾਰੀ ਕੀਤਾ, ਉਹਦੇ ਉੱਪਰ ਜਿਹੜੇ ਸ਼ਬਦ ਸੀ ਉਹ ਬੰਦਾ ਸਿੰਘ ਬਹਾਦਰ ਦੀ ਮੋਹਰ ਵਾਲੇ ਸੀ। ਦੇਗੋ ਤੇਗੋ ਫਤਿਹ ਨੁਸਰਤ ਬੇਦ ਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਲਾਹੌਰ ਦੇ ਜਿਹੜੇ ਕਾਜੀ ਸੀ, ਮੁਲਾਣੇ ਸੀ, ਇਸ ਗੱਲ ਤੋਂ ਪੂਰੀ ਤਰ੍ਹਾਂ ਦੇ ਨਾਲ ਤਿਲਮਿਲਾ ਗਏ, ਪੂਰੀ ਤਰ੍ਹਾਂ ਦੇ ਨਾਲ ਸ਼ਰਮਿੰਦੇ ਹੋ ਗਏ ਕਿ ਬੇਸ਼ੱਕ ਅਹਿਮਦ ਸ਼ਾਹ ਅਬਦਾਲੀ ਨੇ ਇੱਥੇ ਆਪਣਾ ਗਵਰਨਰ ਨਿਯੁਕਤ ਕੀਤਾ ਸੀ, ਪਰ ਰਾਜ ਸਿੱਖ ਕਰ ਰਹੇ ਨੇ। ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਬਣਾਇਆ ਹੋਇਆ ਫੌਜਦਾਰ ਹੈ ਉਹ ਕਿਲ੍ਹੇ 'ਚ ਬੈਠਾ ਹੈ, ਸ਼ਹਿਰ 'ਚ ਸਿੱਕਾ ਸਿੱਖਾਂ ਦਾ ਚੱਲ ਰਿਹਾ। ਇਸ ਗੱਲ ਤੋਂ ਸ਼ਰਮਿੰਦਾ ਹੋਇਆ ਉਮੈਦ ਖਾਨ ਲਾਹੌਰ ਦੇ ਕਿਲ੍ਹੇ ਦੇ ਵਿੱਚ ਹੀ ਮਰ ਗਿਆ। ਬੇਸ਼ੱਕ ਕਿ ਇਹਦੀ ਮਰਨ ਦੀ ਤਰੀਕ ਦਾ ਸਾਨੂੰ ਇਤਿਹਾਸਕ ਸਰੋਤਾਂ 'ਚ ਪਤਾ ਨਹੀਂ ਲੱਗਦਾ। ਇਹਨਾਂ ਮੁਲਾਣਿਆਂ ਨੇ ਇੱਕ ਆਪਣੇ ਕੋਲੋਂ ਸਿੱਕਾ ਤਿਆਰ ਕੀਤਾ ਔਰ ਇੱਕ ਚਿੱਠੀ ਤਿਆਰ ਕਰਕੇ ਅਬਦਾਲੀ ਨੂੰ ਲਿਖੀ ਹੈ। ਚਿੱਠੀ ਦੇ ਸ਼ਬਦ ਬੜੇ ਅਹਿਮ ਨੇ। ਉਹਨਾਂ ਨੇ ਲਿਖਿਆ ਕਿ ਤੁਹਾਡੇ ਜਾਰੀ ਕੀਤੇ ਗਏ ਸੁਨਹਿਰੀ ਸਿੱਕੇ ਨੂੰ ਇੱਕ ਲਾਹਨਤੀ ਜੱਸਾ ਸਿੰਘ ਨੇ ਆਪਣੇ ਨਾਮ ਦੇ ਨਾਲ ਕਾਲਾ ਕਰ ਦਿੱਤਾ ਤੇ ਉਹਨੇ ਆਪਣੇ ਨਾਮ ਦਾ ਜਿਹੜਾ ਸਿੱਕਾ ਚਲਾਇਆ ਉਹਦੇ ਉੱਪਰ ਤੁਹਾਡੀ ਬੇਇੱਜ਼ਤੀ ਕੀਤੀ ਗਈ ਹੈ। ਇੱਕ ਸਿੱਕਾ ਆਪਣੇ ਕੋਲੋਂ ਤਿਆਰ ਕੀਤਾ ਗਿਆ, ਉਸ ਸਿੱਕੇ ਦੇ ਉੱਪਰ ਲਿਖਿਆ ਗਿਆ, ਹਾਲਾਂਕਿ ਇਹ ਸਿੱਖਾਂ ਦਾ ਸਿੱਕਾ ਨਹੀਂ ਸੀ, ਇਹ ਝੂਠਾ ਬਣਾ ਕੇ ਭੇਜਿਆ ਗਿਆ ਅਹਿਮਦ ਸ਼ਾਹ ਅਬਦਾਲੀ ਨੂੰ। ਉਸ ਸਿੱਕੇ ਦੇ ਉੱਪਰ ਲਿਖਿਆ ਗਿਆ, ਸਿੱਕਾ ਯਦਬਰ ਹਰ ਦੋ ਆਲਮ ਫਜ਼ਲ ਅਕਾਲ, ਮੁਲਕ ਅਹਿਮਦ ਗ੍ਰਿਫਤ ਅਸਤ ਜੱਸਾ ਕਲਾਲ। ਕਿ ਵਾਹਿਗੁਰੂ ਦੀ ਮਿਹਰ ਦੇ ਨਾਲ ਅਸੀਂ ਰੱਬ ਦੇ ਨਾਂ ਦਾ ਸਿੱਕਾ ਚਲਾ ਦਿੱਤਾ ਤੇ ਅਹਿਮਦ ਸ਼ਾਹ ਅਬਦਾਲੀ ਦਾ ਮੁਲਕ ਜੱਸਾ ਸਿੰਘ ਕਲਾਲ ਦੇ ਕਬਜ਼ੇ ਵਿੱਚ ਹੈ।